ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Boutique ਤੇ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਵੈਲਵਟ ਦੇ ਸੂਟ ਲੈ ਕੇ ਆਏ ਹਾਂ। ਹਾਈ ਡਿਮਾਂਡ ਆ ਰਹੀ ਸੀ ਵੈਲਵਟ ਦੇ ਸੂਟਾਂ ਦੀ। ਬਹੁਤ ਪਿਆਰੇ ਜਿਹੇ ਡਿਜ਼ਾਈਨਰ ਜੇ ਸੂਟ ਹੈ ਤੇ ਰੇਟ ਵੀ ਬਹੁਤ ਰੀਜ਼ਨੇਬਲ ਹੈ। ਹਮੇਸ਼ਾ ਦੀ ਤਰ੍ਹਾਂ ਇੱਕੀ ਸੌ ਨੜਿੰਨਵੇਂ ਰੁਪਏ ਇਹਨਾਂ ਪੀਸਾਂ ਦਾ ਰੇਟ ਰਹੇਗਾ ਜੀ, ਦੋ ਇੱਕ ਨੌਂ ਨੌਂ, ਠੀਕ ਹੈ ਜੀ, ਇੱਕੀ ਸੌ ਨੜਿੰਨਵੇਂ ਰੁਪਏ, ਠੀਕ ਹੈ। ਨੰਬਰ ਇੱਕ, ਐਸੇ ਨਹੀਂ, ਇੱਕ ਇੱਕ ਸੂਟ ਦੋ ਆਪਣਾ ਪ੍ਰਵੀਨ ਖੋਲ ਕੇ। ਇਹ ਦੇਖੋ ਜੀ, ਸਭ ਤੋਂ ਫਸਟ ਸੂਟ ਇਸ ਟਾਈਪ ਦਾ ਮਾਈਕਰੋ ਨੌਂ ਹਜ਼ਾਰ ਵੈਲਵਟ ਆ ਜੀ। ਆ ਦੇਖੋ, ਇਹ ਕੰਨੀ ਤੇ ਲੱਗੀ ਹੋਈ ਹੈ, ਮਾਈਕਰੋ ਨੌਂ ਹਜ਼ਾਰ ਵੈਲਵਟ, ਠੀਕ ਹੈ। ਤੁਹਾਨੂੰ ਪਤਾ ਹੈ ਸੁਪੀਰੀਅਰ ਹੁੰਦੀ ਹੈ, ਫਾਈਨ ਹੁੰਦੀ ਹੈ, ਪਿਓਰ ਦੀ ਹੁੰਦੀ ਹੈ, ਠੀਕ ਹੈ ਜੀ। ਤੇ ਇਹ ਤੁਹਾਨੂੰ ਮਿਲੂਗੀ ਇਹਦੀ ਬਾਟਮ, ਠੀਕ ਹੈ। ਬਹੁਤ ਜ਼ਬਰਦਸਤ ਜਿਹਾ ਪੀਸ ਤੁਹਾਨੂੰ ਦੇ ਰਹੇ ਹਾਂ। ਇਹਦਾ ਘੇਰਾ ਦੇਖੋ ਜੀ, ਸੀਕੁਐਂਸ ਦੇ ਨਾਲ ਬਹੁਤ ਪਿਆਰਾ ਜਿਹਾ ਘੇਰਾ ਬਣਿਆ ਹੋਇਆ ਹੈ, ਗਲਾ ਤੇ ਘੇਰਾ ਜ਼ਬਰਦਸਤ। ਹੁਣ ਦਊਂਗੇ ਤੁਹਾਨੂੰ ਇਹਦੀ ਸਟਾਲ। ਸਟਾਲ ਇੰਨੀ ਕੁ ਸੋਹਣੀ ਹੈ, ਜਿੰਨੇ ਰੇਂਜ ਦਾ ਸੂਟ ਹੈ ਜੀ ਉਨੇ ਰੇਂਜ ਦੀ ਤੁਹਾਨੂੰ ਸਟਾਲ ਸਟਾਲ ਦੇ ਰਹੇ ਹਾਂ, ਪੂਰੀ ਭਰੀ ਹੋਈ, ਬਹੁਤ ਜ਼ਿਆਦਾ ਵਧੀਆ। ਸਿਰਫ ਔਰ ਸਿਰਫ ਇੱਕੀ ਸੌ ਨੜਿੰਨਵੇਂ ਰੁਪਏ ਪੀਸ ਦਾ ਰੇਟ ਰਹੇਗਾ। ਦੇਖੋ ਜੀ, ਸਟਾਲ ਕਹਿੰਦੀ ਕੁਹਾਂਦੀ ਹੈ, ਪਾਰਟੀ ਵੇਅਰ ਆਈਟਮ ਹੈ। ਪੂਰਾ ਥ੍ਰੈਡ ਦਾ ਕੰਮ ਕਰਕੇ ਪੂਰਾ ਸੀਕੁਐਂਸ ਦਾ ਦੇਖੋ ਜੀ, ਪੂਰੇ ਘੇਰੇ ਤੇ ਸੀਕੁਐਂਸ ਦਾ, ਸਿਰਫ ਔਰ ਸਿਰਫ ਇੱਕੀ ਸੌ ਨੜਿੰਨਵੇਂ ਰੁਪਏ ਪੀਸ ਦਾ ਰੇਟ ਰਹੇਗਾ। ਦੇਖੋ ਜੀ, ਜ਼ਬਰਦਸਤ ਜਿਹਾ ਪੀਸ ਦਿਖਾ ਰਹੀ ਹਾਂ ਤੁਹਾਨੂੰ, ਖੂਬ ਲੰਬੀ ਚੌੜੀ, ਆਰਾਮ ਨਾਲ ਬੁੱਕਲ ਵੀ ਵੱਜ ਜਾਂਦੀ ਹੈ। ਇੱਕੀ ਸੌ ਨੜਿੰਨਵੇਂ ਰੁਪਏ ਰੇਟ ਰਿਹਾ, ਕਿਉਂਕਿ ਜੇ ਆਪਣਾ ਦੁਪੱਟਾ ਹੈਵੀ ਹੋਏਗਾ ਤਾਂ ਸੂਟ ਦੀ ਲੁੱਕ ਹੀ ਬੜੀ ਸੋਹਣੀ ਬਣਦੀ ਆ, ਠੀਕ ਹੈ ਜੀ। ਦੁਪੱਟਾ ਹੈਵੀ ਚਾਹੀਦਾ ਹੁੰਦਾ ਹੈ। ਨੰਬਰ ਦੋ, ਇਹ ਖੋਲੋ ਪ੍ਰਵੀਨ ਫਟਾਫਟ, ਮੈਨੂੰ ਖੋਲੋ ਇਹਨਾਂ। ਨੰਬਰ ਦੋ, ਨੰਬਰ ਦੋ ਦਾ ਪੀਸ ਰਹੇਗਾ ਜੀ ਇਹ ਵਾਲਾ। ਆ ਦੇਖੋ, ਇਹ ਆਏਗਾ ਤੁਹਾਡਾ ਮਹਿਰੂਨ ਸ਼ੇਡ, ਇਹ ਤੁਹਾਨੂੰ ਮਿਲੂਗੀ ਬਾਟਮ, ਲਾਜਵਾਬ ਜਿਹਾ ਮਿਲ ਗਿਆ ਜੀ ਤੁਹਾਨੂੰ ਦੁਪੱਟਾ। ਆਹ ਦੇਖੋ, ਘੇਰੇ ਤੇ ਤੁਹਾਨੂੰ ਕੰਮ ਮਿਲੂਗਾ ਜੀ। ਆ ਦੇਖੋ, ਗਲਾ, ਘੇਰਾ, ਲੰਬਾਈ ਇਹਦੀ ਫੁੱਲ ਆ, ਪੰਤਾਲੀ, ਛਿਆਲੀ, ਸੰਤਾਲੀ, ਸੱਤਵੰਜਾ, ਜਿੰਨੀ ਮਰਜ਼ੀ ਤੁਸੀਂ ਕਰ ਸਕਦੇ ਆ। ਇਹ ਦੇਖੋ ਜੀ, ਇਹ ਮਿਲੇਗਾ ਤੁਹਾਨੂੰ ਇਹਦਾ ਸਟਾਲ। ਦੇਖੋ ਜੀ, ਖੂਬ ਲੰਬੀ ਚੌੜੀ ਫੁਲਕਾਰੀ ਦੀ ਤਰ੍ਹਾਂ ਤੁਹਾਨੂੰ ਸਟਾਲ ਮਿਲ ਰਹੀ ਹੈ। ਬਹੁਤ ਫੜੀ ਉਧਰ ਤੁਸੀਂ ਸਿੱਧਾ ਕਰੀ। ਆ ਦੇਖੋ, ਇਹ ਲੁੱਕ ਆਏਗੀ ਦੇਖੋ ਸਾਰੀ ਸ਼ਾਲ ਦੀ। ਬਹੁਤ ਪਿਆਰਾ ਜਿਹਾ ਪੀਸ ਹੈ, ਇੱਕੀ ਸੌ ਨੜਿੰਨਵੇਂ ਰੁਪਏ, ਨੰਬਰ ਦੋ। ਨੈਕਸਟ ਪੀਸ ਹੈਗਾ ਜੀ ਆਪਣਾ ਬਲੂ ਕਲਰ, ਬਹੁਤ ਪਿਆਰੇ ਪੀਸ ਹੈ, ਬਹੁਤ ਡਿਜ਼ਾਈਨਰ ਜੇ। ਆ ਦੇਖੋ, ਗਲੇ ਤੇ ਤੁਹਾਨੂੰ ਇਸ ਟਾਈਪ ਦੇ ਮਿਲੇਗਾ, ਘੇਰੇ ਤੇ ਇਦਾਂ ਮਿਲੂਗਾ, ਠੀਕ ਹੈ ਜੀ। ਪੂਰਾ ਸੀਕੁਐਂਸ ਦਾ ਕੰਮ, ਦੁਪੱਟਾ ਖੋਲੋ। ਇਹ ਹੋ ਗਿਆ ਜੀ ਤੁਹਾਡਾ ਬਾਟਮ। ਨੰਬਰ ਤਿੰਨ, ਇਹ ਰਹੇਗਾ ਇਹਦਾ ਸ਼ਾਨਦਾਰ ਜਿਹਾ ਦੁਪੱਟਾ। ਦੇਖੋ ਜੀ, ਇਹ ਤੁਹਾਨੂੰ ਦੁਪੱਟਾ ਮਿਲੇਗਾ ਬਹੁਤ ਪਿਆਰਾ ਜਿਹਾ, ਪੂਰਾ ਭਰਿਆ ਹੋਇਆ ਵੈਲਵਟ ਦਾ। ਇਹਨੂੰ ਤੁਸੀਂ ਸਾੜੀ ਤੇ, ਕਿਸੇ ਹੋਰ ਸਟਾਲ ਨੂੰ, ਮਤਲਬ ਕਿਸੇ ਹੋਰ ਸੂਟ ਤੇ ਵੀ ਕੈਰੀ ਕਰ ਸਕਦੇ ਆ। ਬਹੁਤ ਪਿਆਰਾ ਜਿਹਾ ਪੀਸ ਹੈ, ਨੰਬਰ ਤਿੰਨ। ਤੇ ਰੇਟ ਵੀ ਹਮੇਸ਼ਾ ਦੀ ਤਰ੍ਹਾਂ ਰੀਜ਼ਨੇਬਲ ਰਹੇਗਾ ਜੀ। ਨੰਬਰ ਤਿੰਨ। ਨੰਬਰ ਚਾਰ। ਨੰਬਰ ਚਾਰ ਇਹ ਰਿਹਾ ਜੀ। ਨੰਬਰ ਚਾਰ ਇਹ ਆ ਗਿਆ ਜੀ ਨੰਬਰ ਚਾਰ। ਨੈਕਸਟ ਆ ਗਿਆ ਜੀ ਆਪਣਾ ਬਲੈਕ ਕਲਰ, ਬਹੁਤ ਪਿਆਰਾ ਜਿਹਾ ਬਲੈਕ ਕਲਰ। ਨੰਬਰ ਪੰਜ, ਪਿਓਰ ਬਲੈਕ ਕਲਰ, ਬਹੁਤ ਸੋਹਣਾ ਡਿਜ਼ਾਈਨ। ਇਹ ਤੁਹਾਨੂੰ ਮਿਲੂਗੀ ਬਾਟਮ, ਇਹ ਮਿਲੇਗਾ ਸ਼ਾਨਦਾਰ ਜਿਹਾ ਦੁਪੱਟਾ। ਫੜੇ ਦਿਓ। ਆਹ ਦੇਖੋ ਜੀ, ਇਸ ਟਾਈਪ ਦੀ ਤੁਹਾਨੂੰ ਪੂਰੀ ਖੂਬ ਦਿਖਾ ਦਿਓ, ਖੂਬ ਲੰਬੀ ਚੌੜੀ ਸਟੋਲ ਹੈ, ਦੇਖੋ ਬਹੁਤ ਪਿਆਰੀ ਜੀ। ਠੀਕ ਹੈ ਜੀ, ਨੰਬਰ ਪੰਜ। ਨੈਕਸਟ ਪੀਸ ਲੋ ਜੀ, ਹੁਣ ਡਿਜ਼ਾਈਨ ਹੋਏਗਾ ਥੋੜਾ ਜਿਹਾ ਚੇਂਜ। ਆ ਲਓ ਜੀ, ਨੈਕਸਟ ਪੀਸ ਆ ਗਿਆ ਨੰਬਰ ਛੇ। ਆ ਦੇਖੋ ਨੰਬਰ ਛੇ, ਇਹ ਤੁਹਾਨੂੰ ਮਿਲੂਗੀ ਸ਼ਰਟ ਪੂਰੀ ਭਰੀ ਹੋਈ, ਦੇਖੋ ਇਹ ਪੂਰੀ ਭਰੀ ਹੋਈ ਸ਼ਰਟ ਆ। ਠੀਕ ਹੈ ਜੀ, ਤੇ ਇਹ ਤੁਹਾਨੂੰ ਮਿਲ ਰਹੀ ਹੈ ਬਾਟਮ ਇਹ ਵਾਲੀ। ਠੀਕ ਹੈ, ਤੇ ਇਹਦਾ ਦਿਖਾਓ ਸਟਾਲ, ਫੜੋ ਇੱਕ ਮਿੰਟ। ਆ ਦੇਖੋ ਜੀ, ਇਸ ਟਾਈਪ ਦਾ ਇਹਦਾ ਸਟਾਲ ਰਹੇਗਾ। ਠੀਕ ਹੈ, ਇਹ ਕਲਰ ਆ, ਕਿਹੜਾ ਕਲਰ ਹੈ ਇਹ? ਮਹਿਰੂਨ ਜੀ ਸ਼ੇਡ ਹੈ ਨਾ, ਪਰਪਲ ਜੀ, ਹਾਂਜੀ ਪਰਪਲ ਸ਼ੇਡ ਹੈ, ਨੰਬਰ ਛੇ।
ਪਰਪਲ ਹੈ।
ਨੈਕਸਟ ਪੀਸ ਨੰਬਰ ਸੱਤ, ਆ ਦੇਖੋ ਜੀ, ਨੰਬਰ ਸੱਤ, ਆ ਦੇਖੋ। ਠੀਕ ਹੈ ਜੀ, ਬਲੂ ਕਲਰ ਹੈ। ਇਹ ਨਾ ਪੂਰਾ ਥ੍ਰੈਡ ਦਾ ਕੰਮ ਕਰਕੇ ਨਾ ਉੱਪਰ ਸਿੱਪੀ ਦਾ, ਪਾਣੀ ਦੀ ਸਿੱਪੀ ਹੁੰਦੀ ਹੈ ਨਾ ਥ੍ਰੈਡ ਦੇ ਵਿੱਚ ਵਿੱਚ ਉਹ ਹੈ। ਬਹੁਤ ਸੋਹਣੇ ਸੂਟ ਹੈ। ਆ ਦੇਖੋ, ਇਸ ਤਰ੍ਹਾਂ ਦੀ ਤੁਹਾਨੂੰ ਇਹ ਸਟਾਲ ਮਿਲੇਗੀ, ਨੰਬਰ ਸੱਤ। ਇਹਨਾਂ ਦੇ ਸੂਟ ਫਰੰਟ ਦੀ ਸ਼ਰਟ ਹੈਵੀ ਆ ਤੇ ਉਸੇ ਹਿਸਾਬ ਨਾਲ ਇਹਨਾਂ ਨੇ ਦਿਆ ਹੋਇਆ ਇਹਦਾ ਸਟਾਲ ਲਾਈਟ। ਠੀਕ ਹੈ ਜੀ, ਇਹ ਤੁਹਾਨੂੰ ਮਿਲੂਗਾ ਗ੍ਰੀਨ ਕਲਰ।
ਇਹ ਮਿਲੂਗਾ ਤੁਹਾਨੂੰ ਗ੍ਰੀਨ ਕਲਰ। ਆ ਲਓ ਜੀ, ਆ ਦੇਖੋ, ਗ੍ਰੀਨ ਕਲਰ ਹੈ, ਨੰਬਰ ਅੱਠ। ਇਹਦੀ ਚੁੰਨੀ ਆ ਦੇਖੋ, ਠੀਕ ਹੈ, ਬਹੁਤ ਸੋਹਣੀ, ਨੰਬਰ ਅੱਠ। ਨੈਕਸਟ ਪੀਸ ਆਏਗਾ ਜੀ ਨੰਬਰ ਨੌਂ। ਇਹ ਵਾਲਾ ਪੀਸ ਰਹੇਗਾ ਤੇ ਇਹ ਤੁਹਾਨੂੰ ਮਿਲੂਗੀ ਇਹਦੀ ਬਾਟਮ। ਤੇ ਹੁਣ ਦਿਖਾਓ ਜੀ ਆਪਣੀ ਸਟਾਲ। ਇਹ ਰਹੇਗੀ ਤੁਹਾਡੀ ਸਟਾਲ, ਠੀਕ ਹੈ, ਇਸ ਟਾਈਪ ਦੀ, ਨੰਬਰ ਨੌਂ। ਨੈਕਸਟ ਪੀਸ, ਨੈਕਸਟ ਮਿਲੇਗਾ ਜੀ ਤੁਹਾਨੂੰ ਮਹਿਰੂਨ ਸ਼ੇਡ, ਠੀਕ ਹੈ। ਇਹ ਮਿਲੇਗਾ ਕਾਫੀ ਮਹਿਰੂਨ ਸ਼ੇਡ ਹੁੰਦੀ ਹੈ ਨਾ ਜਿਹੜੀ, ਉਹ ਵਾਲੀ। ਆ ਦੇਖੋ, ਇਹ ਦੇਖੋ ਕਿੰਨਾ ਪਿਆਰਾ ਜਿਹਾ ਪੀਸ ਹੈ ਇਹ ਵੀ। ਇਹਦਾ ਦੁਪੱਟਾ ਦਿਖਾਓ। ਆ ਲਓ ਜੀ, ਦੇਖੋ ਜੀ, ਗਜਬ ਚੀਜ਼ਾਂ, ਬਹੁਤ ਸੋਹਣੀਆਂ ਵੈਲਵਟ ਦੀਆਂ, ਨੰਬਰ ਦਸ। ਇਹ ਤਾਂ ਹੋ ਗਏ ਜੀ ਆਪਣੇ ਇੱਕੀ ਸੌ ਨੜਿੰਨਵੇਂ ਵਾਲੇ ਸੂਟ। ਹੁਣ ਜਿਹੜੇ ਆਪਾਂ ਸੂਟ ਦਿਖਾ ਰਹੇ ਹਾਂ ਜੀ, ਇਹ ਵਾਲੇ ਤੁਹਾਨੂੰ ਰਾਮਟੈਕਸ ਦੇ ਮੇਰੇ ਕੋਲ ਦੋ ਜਾਂ ਤਿੰਨ ਪੀਸ ਹੈਗੇ ਆ ਤੇ ਥੋੜਾ ਜਿਹਾ ਡਿਸਕਾਊਂਟ ਤੇ ਵੀ ਦਊਂਗੇ। ਬੱਤੀ ਸੌ ਪੰਜਾਹ ਵਾਲੇ ਸੂਟ ਆ, ਤੁਹਾਨੂੰ ਦਊਂਗੇ ਅੱਜ ਉਨੱਤੀ ਸੌ ਨੜਿੰਨਵੇਂ, ਦੋ ਹਜ਼ਾਰ ਨੌ ਸੌ ਨੜਿੰਨਵੇਂ ਰੁਪਏ ਚ ਤਿੰਨ ਹੀ ਪੀਸ ਹੈ ਜੀ। ਕੋਈ ਕਲਰ ਆਪਸ਼ਨ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ, ਤਿੰਨੇ ਪੀਸ ਆ ਸਿਰਫ। ਇਹ ਥੋੜੀ ਜਿਹੀ ਵੈਲਵਟ ਤੁਸੀਂ ਸਮਝ ਸਕਦੇ, ਇਹਨਾਂ ਦੀ ਥੋੜੀ ਜਿਹੀ ਸੁਪੀਰੀਅਰ ਹੁੰਦੀ ਆ, ਫਾਈਨ ਅੱਛੀ ਵੈਲਵਟ ਹੁੰਦੀ ਹੈ ਇਹਨਾਂ ਦੀ। ਆ ਦੇਖੋ, ਇਹ ਦੇਖੋ, ਬਹੁਤ ਪਿਆਰਾ ਜਿਹਾ ਤੇ ਬੜਾ ਗਜਬ ਜਿਹਾ ਪੀਸ ਹੁੰਦਾ ਇਹਨਾਂ ਦਾ। ਸਟੋਲਾਂ ਵੀ ਇਹਨਾਂ ਦੀ ਡਿਫਰੈਂਟ ਹੀ ਹੁੰਦੀਆਂ ਦੂਜੀਆਂ। ਇਹ ਦੇਖੋ, ਖੂਬ ਲੰਬੀ ਚੌੜੀਆਂ, ਵੈਲਵਟ ਵੀ ਦੂਜੀ ਹੁੰਦੀ ਹੈ ਥੋੜੀ ਤੇ ਉੱਪਰ ਪ੍ਰਿੰਟਿੰਗ ਕਰੀ ਹੁੰਦੀ ਹੈ ਬਹੁਤ ਫਾਈਨ। ਤੇ ਜਿਹੜੀ ਬਾਟਮ ਹੈ, ਤੁਹਾਨੂੰ ਬਾਟਮ ਵੀ ਵੈਲਵਟ ਦੀ ਮਿਲੂਗੀ। ਦੇਖੋ, ਲਾਈਟ ਵੈਲਵਟ ਹੁੰਦੀ ਹੈ, ਪਿਓਰ ਵਾਲੀ ਜਿਹੜੀ ਆਪਾਂ ਡਾਈ ਕਰਾਉਂਦੇ ਆ, ਉਹ ਵੈਲਵਟ ਹੈ ਜੀ। ਤੇ ਇਹ ਤੁਹਾਨੂੰ ਘੇਰੇ ਤੇ ਕੰਮ ਵੀ ਮਿਲ ਰਿਹਾ ਹਨਾ, ਪੂਰਾ ਥ੍ਰੈਡ ਦਾ ਤੇ ਹੈਂਡ ਵਰਕ ਦਾ ਕੰਮ ਮਿਲ ਰਿਹਾ ਜੀ। ਦੋ ਹਜ਼ਾਰ ਨੌਂ ਸੌ ਨੜਿੰਨਵੇਂ ਦਾ ਤੁਹਾਨੂੰ ਅੱਜ ਇਹ ਸੂਟ ਮਿਲੇਗਾ ਜੀ। ਰਾਮਟੈਕਸ ਬ੍ਰਾਂਡ ਦਾ ਹੋਏਗਾ, ਠੀਕ ਹੈ, ਰਾਮਟੈਕਸ ਬ੍ਰਾਂਡ ਦਾ ਹੋਏਗਾ। ਨੈਕਸਟ ਪੀਸ ਤੁਹਾਨੂੰ ਦਊਂਗੇ ਜੀ ਸਕਿਨ ਕਲਰ। ਨੈਕਸਟ ਕਲਰ ਦਊਂਗੇ ਸਕਿਨ ਕਲਰ। ਆ ਦੇਖੋ ਜੀ, ਇਹ ਪੀਸ ਹੈ ਦੇਖੋ, ਇੱਥੇ ਰਾਮਟੈਕਸ ਦੀ ਮੋਹਰ ਹੋਊਗੀ। ਇਹ ਤੁਹਾਨੂੰ ਗਲਾ ਮਿਲੂਗਾ ਬਹੁਤ ਸ਼ਾਨਦਾਰ ਜਿਹਾ। ਇਹ ਤੁਹਾਨੂੰ ਘੇਰਾ ਮਿਲ ਰਿਹਾ ਪੂਰਾ ਹਾਈਲਾਈਟ, ਸਲੀਵਸ ਦਾ ਡਿਜ਼ਾਈਨ ਸਾਈਡ ਤੇ ਦਿਆ ਹੋਇਆ। ਠੀਕ ਹੈ ਜੀ, ਸਾਰਾ ਦਿਖਾ ਦਿੰਦੀ ਹਾਂ ਪੀਸ। ਇਹ ਬੈਕ ਸਾਈਡ ਆ ਤੇ ਜਿਹੜੀ ਇਹਦੀ ਸਲਵਾਰ ਹੈ ਜੀ, ਇਹ ਹੈ। ਬਹੁਤ ਪਿਆਰੀ ਜੀ ਲੁੱਕ ਦਾ ਪੀਸ ਹੈ, ਜਿੱਦਾਂ ਆਪਾਂ ਆਪਣੀ ਮਦਰਸ ਨੂੰ ਕਿਸੇ ਨੂੰ ਗਿਫਟ ਕਰਨਾ ਆ, ਬਹੁਤ ਫਾਈਨ ਜਿਹਾ। ਹੁਣ ਸਰਦੀਆਂ ਦੇ ਮੌਸਮ 'ਚ ਕੁਝ ਅੱਛਾ ਜਿਹਾ ਉਹਨਾਂ ਨੇ ਪਾਣਾ ਆ ਹਨਾ, ਤਾਂ ਉਸ ਹਿਸਾਬ ਨਾਲ ਬਹੁਤ ਪਿਆਰੀ ਜਿਹੀ ਚੀਜ਼ ਹੈ। ਲਾਈਟ ਕਲਰ ਹੈ, ਬੜਾ ਅੱਛਾ ਜਿਹਾ ਇੰਗਲਿਸ਼ ਜਿਹਾ ਕਲਰ ਹੈ ਤੇ ਰੇਟ ਵੀ ਤੁਹਾਨੂੰ ਬਹੁਤ ਰੀਜ਼ਨੇਬਲ ਮਿਲ ਰਿਹਾ, ਕਿਉਂਕਿ ਉੱਚੀ ਰੇਂਜ ਦੇ ਪੀਸ ਹੁੰਦੇ ਆ ਹਮੇਸ਼ਾ। ਆ ਦੇਖੋ, ਬਹੁਤ ਪਿਆਰਾ ਡਿਜ਼ਾਈਨ ਤੁਹਾਨੂੰ ਸਟਾਲ ਤੇ ਮਿਲ ਰਿਹਾ। ਸਰਦਾਰੀ ਜਿਹਾ ਸੂਟ ਹੈ ਜੀ, ਸਕਿਨ ਗੋਲਡਨ ਕਲਰ, ਦੋ ਨੌਂ ਨੌਂ ਨੌਂ। ਆਪਣੀ ਕਿਸੇ ਮੰਮੀ ਨੂੰ ਕੋਈ ਖਾਸ ਜਿਹਾ ਗਿਫਟ ਕਰਨਾ ਹੈ ਤਾਂ ਤੁਸੀਂ ਕਰ ਸਕਦੇ ਹੋ, ਬਹੁਤ ਪਿਆਰੀ ਜਿਹੀ ਪੀਸ। ਨੈਕਸਟ ਕਲਰ ਰਹੇਗਾ ਜੀ ਰਸਟ ਕਲਰ। ਇਹ ਥੋੜਾ ਬ੍ਰਾਈਟ ਚਾਰਟ ਹੈ। ਆ ਦੇਖੋ, ਇਹ ਦੇਖੋ ਕਿੰਨਾ ਪਿਆਰਾ ਜਿਹਾ ਰਸਟ ਕਲਰ। ਇਹ ਵੀ ਤੁਹਾਨੂੰ ਅੱਜ ਸਿਰਫ ਔਰ ਸਿਰਫ ਦੋ ਨੌਂ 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 ਦਾ ਮਿਲ ਰਿਹਾ। ਸਿੰਗਲ ਸਿੰਗਲ ਪੀਸ ਹੈ, ਨਾ ਰਿਪੀਟ ਮਿਲੇਗਾ। ਪਿੱਛੇ ਕੈਟਲੌਗ ਖਤਮ ਹੈ ਜੀ, ਇਹ ਪਿੱਛੇ ਕੈਟਲੌਗ ਨਹੀਂ ਹੈ। ਇਹ ਦੇਖੋ ਦੁਪੱਟਾ ਦੇਖੋ ਜੀ, ਗਜਬ ਦੁਪੱਟੇ ਦੇ ਨਾਲ ਗਜਬ ਜਿਹਾ ਸੂਟ ਦੋ ਨੌਂ ਨੌਂ ਨੌਂ। ਲੋ ਜੀ, ਇੱਕ ਜ਼ਬਰਦਸਤ ਜਿਹਾ ਪੀਸ ਦੇ ਰਹੇ ਹਾਂ ਤੁਹਾਨੂੰ ਰਾਮਟੈਕਸ ਬ੍ਰਾਂਡ ਦਾ, ਪਿਓਰ ਦਾ। ਠੀਕ ਹੈ ਜੀ, ਇਹਨਾਂ ਦੀ ਵੈਲਵਟ ਥੋੜੀ ਪਿਓਰ ਦੀ ਹੁੰਦੀ ਹੈ, ਡਾਈ ਕਰੀ ਹੋਈ। ਇੱਕ ਲਾਸਟ ਪੀਸ ਹੋਰ ਦੇ ਰਹੇ ਹਾਂ, ਇਹ ਵੀ ਕੋਸਟਲੀ ਪੀਸ ਹੈ, ਪੈਂਤੀ ਪੈਂਤੀ ਸੌ ਵਾਲੇ ਪੀਸ ਆ ਜੀ। ਇਹ ਤੁਹਾਨੂੰ ਅੱਜ ਸਿਰਫ ਦੋ ਨੌਂ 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 ਚ ਦੇ ਰਹੇ ਹਾਂ। ਇੱਕ ਪੀਸ ਆ ਜੀ ਸਿਰਫ ਸਿੰਗਲ। ਇਹ ਪਾਣੀ ਦੀ ਵੈਲਵਟ ਹੁੰਦੀ ਹੈ ਜਿਹੜੀ ਥੋੜੀ ਸ਼ਾਈਨ ਵਾਲੀ ਹੁੰਦੀ ਹੈ। ਦੇਖੋ ਇਹ ਵਾਲੀ ਵੈਲਵਟ, ਠੀਕ ਹੈ, ਥੋੜੀ ਜੀ ਪਾਣੀ ਵੈਲਵਟ ਹੁੰਦੀ ਹੈ। ਇਹ ਗਲਾ ਬਣਿਆ ਹੋਇਆ ਜੀ, ਇਹ ਤੁਹਾਨੂੰ ਘੇਰਾ ਦਿਖਾ ਰਹੇ ਹਾਂ ਨੀਚੇ। ਠੀਕ ਹੈ, ਕੁਰਪਾਲੀ ਬ੍ਰਾਂਡ ਦਾ ਹੈ ਜੀ। ਠੀਕ ਹੈ, ਤੇ ਤੁਹਾਨੂੰ ਇਹ ਪਿਆਰੀ ਜਿਹੀ ਦੇ ਰਹੀ ਹੈ ਪਿਓਰ ਦੀ ਬਾਟਮ। ਇਹ ਦੇਖੋ ਵਰਕ ਦੇ ਨਾਲ ਤੇ ਬਹੁਤ ਸ਼ਾਨਦਾਰ ਜਿਹਾ ਦੇ ਰਹੀ ਹੈ ਸਟਾਲ। ਆ ਦੇਖੋ ਜੀ, ਇਹਨਾਂ ਦੀ ਚੌੜਾਈ ਥੋੜੀ ਜਿਹੀ ਘੱਟ ਹੁੰਦੀ ਹੈ ਜੀ, ਪਰ ਪਿਓਰ ਦੇ ਹੁੰਦੇ ਆ, ਅੱਛੇ ਲੱਗਦੇ ਆ ਪੀਸ। ਰਾਣੀ ਕਲਰ ਹੈ, ਨੰਬਰ ਚੌਦਾਂ, ਦੋ ਨੌਂ ਨੌਂ ਨੌਂ। ਇਹ ਸੀ ਜੀ ਅੱਜ ਦੀ ਕਲੈਕਸ਼ਨ। ਤੁਹਾਨੂੰ ਕਿੱਦਾਂ ਦੀ ਲੱਗੀ, ਆਪਣਾ ਪਿਆਰਾ ਜਿਹਾ ਕਮੈਂਟ ਦੇਣਾ ਬਿਲਕੁਲ ਨਹੀਂ ਭੁੱਲਣਾ। ਨੈਕਸਟ ਵੀਡੀਓ 'ਚ ਫਿਰ ਮਿਲਦੇ ਹਾਂ। Thank you so much.